ਹੁਣ ਦੋ ਅਦਾਲਤਾਂ ਵਿੱਚ ਪਹੁੰਚ ਗਿਆ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ DIG ਭੁੱਲਰ ਦਾ ਮਾਮਲਾ, ਤੇ ਦੋਵਾਂ ਅਦਾਲਤਾਂ ਨੇ ਸਖਤ ਹੁਕਮ ਜਾਰੀ ਕੀਤੇ ਨੇ, ਵੱਡੇ ਹੁਕਮ ਕੀਤੇ ਨੇ। ਇੱਕ ਤਾਂ ਉੱਚ ਅਦਾਲਤ ਹਾਈ ਕੋਰਟ ਤੱਕ ਇਹ ਮਾਮਲਾ ਪਹੁੰਚ ਗਿਆ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਉੱਪਰ ਸਖਤ ਹੁਕਮ ਜਾਰੀ ਕੀਤੇ ਨੇ। ਮੈਂ ਤੁਹਾਨੂੰ ਅੱਗੇ ਦੱਸਦਾ ਕੀ ਕੀਤੇ ਨੇ। ਤੇ ਦੂਜਾ ਇਹ ਮਾਮਲਾ ਸੀਬੀਆਈ ਕੋਰਟ ਦੇ ਵਿੱਚ ਪਹੁੰਚਿਆ, ਜਿਹਦੇ ਵਿੱਚ ਸੀਬੀਆਈ ਦੀ ਅਦਾਲਤ ਨੇ ਵੀ ਹੁਕਮ ਜਾਰੀ ਕੀਤੇ ਨੇ। ਔਰ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਉੱਚ ਅਦਾਲਤ ਹਾਈ ਕੋਰਟ ਦੇ ਵਿੱਚ ਕੀ ਮਾਮਲਾ ਪਹੁੰਚਿਆ। ਜਿਹੜੇ ਵਿਅਕਤੀ ਨੇ DIG ਦੀ ਸ਼ਿਕਾਇਤ ਕੀਤੀ, ਆਕਾਸ਼ ਬੱਤਾ ਉਹਦਾ ਨਾਮ ਹੈ, ਔਰ ਉਹ ਇੱਕ ਸਕ੍ਰੈਪ ਡੀਲਰ, ਇੱਕ ਕਬਾੜੀਆ, ਤੇ ਉਹਨੇ ਜਦੋਂ DIG ਨੂੰ ਗ੍ਰਿਫਤਾਰ ਕਰਵਾ ਦਿੱਤਾ ਤਾਂ ਉਹ ਹੁਣ ਹਾਈ ਕੋਰਟ ਉੱਚ ਅਦਾਲਤ ਪਹੁੰਚਿਆ। ਉੱਚ ਅਦਾਲਤ ਆਪਣੇ ਵਕੀਲਾਂ ਦੇ ਰਾਹੀਂ ਜਾ ਕੇ ਆਕਾਸ਼ ਬੱਤੇ ਨੇ ਪੁਲਿਸ ਦੀ ਸੁਰੱਖਿਆ ਦੀ ਮੰਗ ਕੀਤੀ ਹੈ ਔਰ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਹੈ ਕਿ ਮੈਨੂੰ ਸੁਰੱਖਿਆ ਦਿੱਤੀ ਜਾਵੇ, ਮੈਨੂੰ ਖਤਰਾ ਪੈਦਾ ਹੋ ਗਿਆ, ਮੇਰੀ ਜਾਨ ਨੂੰ ਖਤਰਾ ਹੈ। ਕਿਹਦੇ ਤੋਂ ਖਤਰਾ ਹੈ? ਖਤਰਾ ਉਹਨੂੰ ਉਸ DIG ਤੇ ਉਹਦੇ ਨਾਲ ਜੁੜੀਆਂ ਸ਼ਕਤੀਆਂ ਤੋਂ ਹੋ ਸਕਦਾ ਹੈ, ਕਿਉਂਕਿ ਉਹਨੇ ਫੜਾਇਆ ਹੈ ਇੱਕ ਬਹੁਤ ਵੱਡੇ ਤਾਕਤਵਰ ਪੁਲਿਸ ਅਫਸਰ ਨੂੰ। ਤਾਂ ਇਸ ਮਾਮਲੇ ਦੇ ਵਿੱਚ ਫਿਰ ਉੱਚ ਅਦਾਲਤ ਹਾਈ ਕੋਰਟ ਨੇ ਵੱਡੇ ਹੁਕਮ ਜਾਰੀ ਕੀਤੇ ਨੇ ਪੰਜਾਬ ਸਰਕਾਰ ਨੂੰ ਵੀ ਤੇ ਪੁਲਿਸ ਨੂੰ ਵੀ। ਹਾਈ ਕੋਰਟ ਨੇ ਕਹਿ ਦਿੱਤਾ ਕਿ ਤੁਰੰਤ ਇਸ ਆਕਾਸ਼ ਬੱਤਾ ਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਨੂੰ ਸੁਰੱਖਿਆ ਦਿੱਤੀ ਜਾਵੇ ਤਾਂ ਕਿ ਇਹਦਾ ਕੋਈ ਵੀ ਨੁਕਸਾਨ ਨਾ ਹੋ ਸਕੇ। ਹੁਣ ਇੱਥੇ ਦੋ ਗੱਲਾਂ ਸੋਚਣ ਵਾਲੀਆਂ ਪਿਆਰਿਓ। ਪਹਿਲੀ ਗੱਲ, ਕੀ ਸੱਚੀ ਮੁੱਚੀ DIG ਨੂੰ ਫੜਾਉਣ ਵਾਲੇ, ਗ੍ਰਿਫਤਾਰ ਕਰਾਉਣ ਵਾਲੇ ਆਕਾਸ਼ ਬੱਤਾ ਨੂੰ ਕੋਈ ਖਤਰਾ ਹੋ ਸਕਦਾ ਹੈ ਕਿ ਉਹ ਐਵੇਂ ਹੀ ਹਾਈ ਕੋਰਟ ਚਲਾ ਗਿਆ? ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਇਸ ਮੁੱਦੇ ਤੇ ਜ਼ਰੂਰ ਲਿਖਿਓ, ਕਿਉਂਕਿ ਕਈ ਵਾਰ ਲੋਕ ਐਵੇਂ ਚਲੇ ਜਾਂਦੇ ਨੇ। ਕੀ DIG ਸੱਚੀ ਉਹਦਾ ਕੋਈ ਨੁਕਸਾਨ ਕਰ ਸਕਦਾ ਜਾਂ ਕਰਵਾ ਸਕਦਾ? ਦੇਖੋ, ਇੱਥੇ ਮੈਂ ਕਹੂੰਗਾ ਜਵਾਬ ਹਾਈ ਕੋਰਟ ਉੱਚ ਅਦਾਲਤ ਨੇ ਦੇ ਦਿੱਤਾ। ਜੇ ਹਾਈ ਕੋਰਟ ਨੂੰ ਲੱਗਦਾ ਵੀ ਇਹਨੂੰ ਤਾਂ ਕੋਈ ਖਤਰਾ ਨਹੀਂ, ਇਹ ਤਾਂ ਐਵੇਂ ਹੀ ਆ ਗਿਆ, ਤਾਂ ਫਿਰ ਹਾਈ ਕੋਰਟ ਨੇ ਉਹਨੂੰ ਸੁਰੱਖਿਆ ਦੇਣ ਦੇ ਹੁਕਮ ਜਾਰੀ ਨਹੀਂ ਸੀ ਕਰਨੇ। ਹਾਈ ਕੋਰਟ ਨੂੰ ਵੀ ਕਿਤੇ ਨਾ ਕਿਤੇ ਲੱਗਿਆ ਵੀ ਇਹਨੂੰ ਖਤਰਾ ਹੋ ਸਕਦਾ ਹੈ ਔਰ ਇਹਦੀ ਸੁਰੱਖਿਆ ਦੀ ਲੋੜ ਹੈ, ਤਾਂ ਹੀ ਉਹਨੂੰ ਸੁਰੱਖਿਆ ਦੇਣ ਦੇ ਹੁਕਮ ਜਾਰੀ ਕੀਤੇ ਨੇ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ, ਕਈ ਵਾਰ ਇੰਜ ਹੁੰਦਾ ਔਰ ਉਦਾਹਰਨਾਂ ਪਈਆਂ ਨੇ ਕਿ ਜਦੋਂ ਕੋਈ ਬਹੁਤ ਵੱਡਾ ਤਾਕਤਵਰ ਬੰਦਾ ਹੋਵੇ ਤਾਂ ਉਹਦੇ ਉੱਪਰ ਚਾਹੇ ਕੋਈ ਕਾਰਵਾਈ ਹੀ ਕਰਾ ਦੇਵੇ ਤਾਂ ਫਿਰ ਖੁੰਦਕ, ਫਿਰ ਰੰਜਸ਼, ਫਿਰ ਕੁੜੱਤਣ ਕਈ ਵਾਰ ਕੱਢੀ ਜਾਂਦੀ ਹੈ। ਔਰ ਜਦੋਂ ਇਸ ਪੱਧਰ ਦਾ ਕੋਈ ਅਫਸਰ ਹੋਵੇ ਜਿਹਦੀ ਸ਼ਕਤੀ ਬਹੁਤ ਹੋਵੇ, ਜਿਹਨੇ ਪੈਸਾ ਬਹੁਤ ਇਕੱਠਾ ਕੀਤਾ ਹੋਵੇ, ਜਿਹਦੇ ਲਿੰਕ ਬਹੁਤ ਹੋਣ, ਤਾਂ ਉਦੋਂ ਇਹ ਖਤਰਾ ਹੋਰ ਵੀ ਵੱਧ ਜਾਂਦਾ।
ਖਾਸ ਕਰ ਜਦੋਂ ਸਰਕਾਰ, ਸੂਬਾ ਸਰਕਾਰ ਉਸ ਮਾਮਲੇ ਤੇ ਚੁੱਪ ਹੋਵੇ, ਮੁੱਖ ਮੰਤਰੀ ਉਸ ਮਾਮਲੇ ਤੇ ਚੁੱਪ ਹੋਵੇ, ਉਦੋਂ ਮਾਮਲਾ ਹੋਰ ਵੀ ਸੋਚਣਯੋਗ ਬਣ ਜਾਂਦਾ। ਤੇ ਉਹ ਜਿਹੜਾ ਆਕਾਸ਼ ਬੱਤਾ ਜਿਹਨੇ ਫੜਾਇਆ DIG ਨੂੰ, ਉਹ ਸਾਫ਼ ਕਹਿ ਰਿਹਾ ਚੈਨਲਾਂ ਤੇ, ਕਹਿੰਦਾ ਜੇ ਮੈਂ ਪੰਜਾਬ ਦੀ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਸ਼ਿਕਾਇਤ ਕਰ ਦਿੰਦਾ, ਇਹਨਾਂ ਨੇ ਕੋਈ ਕਾਰਵਾਈ ਤਾਂ ਉਹਦੇ ਤੇ ਕਰਨੀ ਨਹੀਂ ਸੀ, ਉਲਟਾ ਮੇਰੇ ਤੇ ਕਈ ਸਾਰੇ ਪਰਚੇ ਪਾ ਕੇ ਮੈਨੂੰ ਜ਼ਰੂਰ ਅੰਦਰ ਤੁੰਨ ਦੇਣਾ ਸੀ। ਔਰ ਇਹ ਡਰ ਉਹਦਾ ਕਾਫੀ ਸਾਰੇ ਲੋਕ ਕਹਿ ਰਹੇ ਨੇ ਠੀਕ ਹੈ, ਇੰਜ ਉਹਦੇ ਨਾਲ ਹੋ ਸਕਦਾ ਸੀ। ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਤੇ ਵੀ ਆਪਣਾ ਵਿਚਾਰ ਲਿਖ ਦਿਓ। ਉਹਨੇ ਕੇਂਦਰ ਦੀ ਏਜੰਸੀ ਸੀਬੀਆਈ ਨੂੰ ਸ਼ਿਕਾਇਤ ਕਰਕੇ ਫੜਾਇਆ, ਪੰਜਾਬ ਦੀ ਕਿਸੇ ਏਜੰਸੀ ਨੂੰ ਜਾਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ। ਹੁਣ ਤੁਸੀਂ ਦੱਸੋ, ਜੇ ਭਲਾ ਉਹ ਕਿਸੇ ਥਾਣੇ ਦੇ ਵਿੱਚ ਜਾਂ ਕਿਸੇ ਐਸਐਸਪੀ ਕੋਲ ਜਾ ਕੇ DIG ਦੀ ਸ਼ਿਕਾਇਤ ਕਰ ਦਿੰਦਾ ਤਾਂ DIG ਦਾ ਅਹੁਦਾ ਵੱਡਾ, ਕੀ DIG ਨੂੰ ਕੋਈ ਹੱਥ ਪਾਉਂਦਾ, ਫੜਿਆ ਜਾਂਦਾ? ਜੇ ਉਹ ਕਹਿੰਦਾ ਵੀ ਮੈਥੋਂ ਰਿਸ਼ਵਤ ਮੰਗੀ ਜਾ ਰਹੀ ਹੈ ਤੇ ਤੁਸੀਂ ਫੜ ਲਓ, ਤਾਂ ਕੀ ਫੜਿਆ ਜਾਂਦਾ? ਇੱਥੇ ਸਵਾਲ ਨੇ। ਹੁਣ ਦੂਜਾ ਮਾਮਲਾ ਸੀਬੀਆਈ ਜਿਹੜੀ ਅਦਾਲਤ ਹੈ ਉਹਦੇ ਚੋਂ ਹੁਕਮ ਆਏ ਨੇ। ਜਦੋਂ ਸੀਬੀਆਈ ਅਦਾਲਤ ਦੇ ਵਿੱਚ ਗ੍ਰਿਫਤਾਰ ਕੀਤੇ DIG ਭੁੱਲਰ ਨੂੰ ਪੇਸ਼ ਕੀਤਾ ਗਿਆ ਤਾਂ ਸੀਬੀਆਈ ਅਦਾਲਤ ਨੇ ਉਹਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਤੇ ਜਦੋਂ ਪੁਲਿਸ ਸੀਬੀਆਈ DIG ਨੂੰ ਲੈ ਕੇ ਜਾ ਰਹੀ ਸੀ ਤਾਂ ਉੱਥੇ ਇੱਕ ਨਵੀਂ ਚੀਜ਼ ਹੁੰਦੀ ਹੈ। DIG ਨੂੰ ਕਈ ਸਾਰੇ ਪੱਤਰਕਾਰ ਉਹਦੇ ਅੱਗੇ ਮਾਈਕ ਕਰ ਦਿੰਦੇ ਨੇ ਵੀ ਕੀ ਕਹੋਗੇ, ਤਾਂ ਉੱਥੇ DIG ਕਹਿੰਦੇ ਕਿ ਅਦਾਲਤ ਦੇ ਵਿੱਚ ਅਸੀਂ ਸਾਰੇ ਪੱਖ ਰੱਖਾਂਗੇ, ਅਦਾਲਤ ਇਨਸਾਫ ਕਰੇਗੀ। ਪਰ DIG ਦੇ ਚਿਹਰੇ ਤੇ ਨਾ ਕੋਈ ਪਛਤਾਵਾ ਨਜ਼ਰ ਆਇਆ, ਨਾ ਕੋਈ ਸ਼ਰਮਿੰਦਗੀ ਨਜ਼ਰ ਆਈ, ਨਾ ਕੋਈ ਸ਼ਰਮ ਨਜ਼ਰ ਆਈ। ਡੀ DIG ਸਾਹਿਬ ਬਹੁਤ ਚੌੜੇ ਹੋ ਕੇ ਪੂਰਾ ਤਨ ਕੇ ਤੁਰ ਰਹੇ ਸੀਗੇ, ਜਿਵੇਂ ਉਹ ਪਹਿਲਾਂ ਤੁਰਦੇ ਨੇ, ਤੇ ਕੋਈ ਵੀ ਪਛਤਾਵਾ ਉਹਨਾਂ ਦੇ ਉੱਪਰ ਉਹਨਾਂ ਦੀ ਮੁੱਢਲੀ ਗੱਲ ਤੋਂ ਨਜ਼ਰ ਨਹੀਂ ਆਇਆ। ਉਹਨਾਂ ਨੇ ਸਗੋਂ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਜਿਵੇਂ ਇਲਜ਼ਾਮ ਝੂਠੇ ਹੋਣ, ਜਿਹੜਾ ਪੈਸਾ ਦਿਖਾਇਆ ਜਾ ਰਿਹਾ ਉਹ ਝੂਠਾ ਹੋਵੇ, ਜਿਹੜੇ ਪੰਜ ਲੱਖ ਜਿਵੇਂ ਫੜੇ ਗਏ ਆ, ਜਿਵੇਂ ਉਹ ਇਲਜ਼ਾਮ ਝੂਠੇ ਹੋਣ, ਐਦਾਂ ਉਹਨਾਂ ਨੇ ਰਿਐਕਟ ਕੀਤਾ ਹੈ। ਪਰ ਫਿਰ ਤੁਹਾਡੇ ਤੋਂ ਪੁੱਛਾਂਗਾ, ਤੁਹਾਨੂੰ ਕੀ ਲੱਗਦਾ, ਕੀ DIG ਨੂੰ ਝੂਠਾ ਫਸਾਇਆ ਗਿਆ ਹੋ ਸਕਦਾ ਹੈ ਜਾਂ DIG ਸਾਹਿਬ ਨੇ ਕੋਈ ਗੋਲਮਾਲ ਕੀਤਾ ਹੋ ਸਕਦਾ ਹੈ? ਸਿੱਧੀ ਤੇ ਸਾਫ਼ ਗੱਲ ਹੈ, ਬਹੁਤ ਸਾਰੇ ਪੁਲਿਸ ਅਫਸਰਾਂ ਨੇ ਬਹੁਤ ਮੋਟੀ ਮਾਇਆ ਕਮਾਈ ਹੈ, ਬਹੁਤ ਸਾਰੇ ਪਹਿਲਾਂ ਫੜੇ ਗਏ, ਕੇਸ ਚੱਲੇ, ਸਜ਼ਾਵਾਂ ਵੀ ਹੋਈਆਂ। ਇੱਥੋਂ ਤੱਕ ਝੂਠੇ ਪੁਲਿਸ ਮੁਕਾਬਲੇ ਲੋਕਾਂ ਦੇ ਪੁੱਤਾਂ ਦੇ, ਗੱਭਰੂਆਂ ਦੇ ਬਣਾ ਕੇ ਤੇ ਪੈਸਾ ਕਮਾਇਆ ਤੇ ਸਟਾਰ ਲਵਾਏ, ਸਜ਼ਾਵਾਂ ਹੋਈਆਂ ਅਦਾਲਤਾਂ ਵੱਲੋਂ। ਆਹ ਕੰਮ ਵੀ ਪੁਲਿਸ ਅਫਸਰ ਕਰਦੇ ਰਹੇ, ਜ਼ਮੀਰ ਮਾਰ ਕੇ, ਆਪਣੇ ਅੰਦਰ ਦਾ ਇਨਸਾਨ ਖਤਮ ਕਰਕੇ।
ਔਰ DIG ਭੁੱਲਰ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ, ਉਹ ਵੀ ਬਹੁਤ ਗੰਭੀਰ ਨੇ ਤੇ ਵੱਡੇ ਨੇ। ਇੱਕ ਬਹੁਤ ਵੱਡੀ ਗੱਲ ਇਸ ਮਾਮਲੇ 'ਚ ਇਹ ਵੀ ਆ ਰਹੀ ਹੈ ਕਿ ਇਸ ਮਾਮਲੇ 'ਚ ਹੁਣ ਸੀਬੀਆਈ ਤੋਂ ਬਾਅਦ ਈਡੀ, ਇਨਫੋਰਸਮੈਂਟ ਡਾਇਰੈਕਟੋਰੇਟ ਵੀ ਸ਼ਾਮਲ ਹੋ ਸਕਦੀ ਹੈ, ਉਹ ਵੀ ਨਵੀਂ ਕਾਰਵਾਈ ਕਰ ਸਕਦੀ ਹੈ। ਜਿਵੇਂ ਜਦੋਂ ਬਠਿੰਡੇ ਇੱਕ ਪੁਲਿਸ ਵਾਲੀ ਬੀਬੀ ਨੂੰ ਪਹਿਲਾਂ ਉਹਦੇ 'ਚ ਫੜਿਆ ਸੀ, ਨਸ਼ੇ ਨਸ਼ੇ ਵਾਲੇ ਮਾਮਲੇ 'ਚ ਪੁਲਿਸ ਨੇ ਫੜਿਆ ਸੀ, ਉਹਦੀ ਜ਼ਮਾਨਤ ਹੋ ਗਈ, ਉਹ ਘਰੇ ਚਲੀ ਗਈ। ਉਸ ਤੋਂ ਬਾਅਦ ਉਹਨੂੰ ਇਨਕਮ ਟੈਕਸ, ਈਡੀ ਤੇ ਹੋਰ ਏਜੰਸੀਆਂ ਨੇ ਕਾਬੂ ਕਰ ਲਿਆ ਸੀ, ਉਹ ਜੇਲ੍ਹ 'ਚ ਬੈਠੀ ਹੁਣ। ਇਸੇ ਤਰ੍ਹਾਂ ਇਸ ਮਾਮਲੇ ਦੇ ਵਿੱਚ ਕੀ ਈਡੀ ਵੀ ਐਂਟਰ ਕਰੇਗੀ? ਈਡੀ ਦੇ ਇੱਕ ਜਿਹੜੇ ਡਿਪਟੀ ਡਾਇਰੈਕਟਰ ਹੈ ਨਿਰੰਜਨ, ਉਹਨਾਂ ਨੇ ਕਈ ਚੈਨਲਾਂ ਦੇ ਉੱਪਰ ਕਿਹਾ, ਉਹ ਈਡੀ ਦਾ ਅਫਸਰ ਰਿਹਾ, ਉਹ ਕਹਿੰਦਾ ਜਦੋਂ ਪੈਸੇ ਦੇ ਫਰਾਡ ਤੇ ਪੈਸੇ ਦੀ ਮਨੀ ਲਾਂਡਰਿੰਗ ਤੇ ਵਾਧੂ ਪੈਸਾ ਇਹਨਾਂ ਮਾਮਲਿਆਂ ਜਾਂ ਰਿਸ਼ਵਤਖੋਰੀ ਦੇ ਪੈਸੇ ਵਾਲੇ ਮਾਮਲਿਆਂ 'ਚ ਕਿਸੇ ਬੰਦੇ ਨੂੰ ਫੜਿਆ ਜਾਵੇ ਤਾਂ ਈਡੀ ਉਹਨਾਂ ਮਾਮਲਿਆਂ 'ਚ ਐਂਟਰ ਕਰ ਨਹੀਂ ਸਕਦੀ, ਕਰਨਾ ਚਾਹੀਦਾ ਈਡੀ ਨੂੰ। ਈਡੀ ਦਾ ਅਫਸਰ ਜਿਹੜਾ ਰਿਹਾ, ਉਹਨੇ ਇਹ ਬਿਆਨ ਦਿੱਤਾ। ਹੁਣ ਵੇਖਣਾ ਇਹ ਆ ਕਿ ਈਡੀ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਦੇ ਉੱਪਰ ਐਂਟਰ ਕਰਦੀ ਹੈ ਕਿ ਨਹੀਂ ਕਰਦੀ। ਮੈਂ ਹੁਣ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਚਾਹਣਾ ਕਿ ਇਹ ਸਾਰੇ ਮਸਲੇ ਦੇ ਉੱਪਰ ਆਮ ਆਦਮੀ ਪਾਰਟੀ ਦਾ ਬਿਆਨ ਨਹੀਂ ਆਇਆ, ਮੁੱਖ ਮੰਤਰੀ ਸਾਹਿਬ ਦਾ ਬਿਆਨ ਨਹੀਂ ਆਇਆ, ਆਮ ਆਦਮੀ ਪਾਰਟੀ ਦੇ ਬੁਲਾਰੇ ਚੁੱਪ ਨੇ। ਕਿਉਂ ਚੁੱਪ ਨੇ? ਇਹਦਾ ਕੀ ਕਾਰਨ ਹੋ ਸਕਦਾ? ਕੀ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਾਹਿਬ ਨੂੰ ਇੰਜ ਲੱਗਦਾ ਕਿ ਇਹਦੇ ਤੇ ਬੋਲਣ ਦੀ ਲੋੜ ਨਹੀਂ ਹੈ, ਜਾਂ ਉਹਨਾਂ ਨੂੰ ਇਹ ਲੱਗਦਾ ਕੀ ਇਹ ਲੱਗਦਾ ਵੀ ਇਹ ਇਹ ਤਾਂ ਗਲਤ ਫੜਿਆ ਗਿਆ? ਜੇ ਗਲਤ ਫੜਿਆ ਗਿਆ ਲੱਗਦਾ ਤੇ ਗਲਤ ਕਹਿ ਦੇਣਾ ਚਾਹੀਦਾ, ਪਰ ਚੁੱਪ ਨਹੀਂ ਵੱਟਣੀ ਚਾਹੀਦੀ, ਕੁਝ ਨਾ ਕੁਝ ਜ਼ਰੂਰ ਬੋਲਣਾ ਚਾਹੀਦਾ। ਮੈਨੂੰ ਲੱਗਦਾ ਬੋਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਉੱਪਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ, ਮੈਂ ਫੇਰ ਕਹੂੰਗਾ ਤੁਹਾਡੇ ਕਮੈਂਟ ਮੈਂ ਕਿਉਂ ਕਹਿਣਾ, ਕਿਉਂਕਿ ਜਦੋਂ ਜਨਤਾ ਦਾ ਲੋਕ ਤੁਸੀਂ ਕੀ ਸੋਚਦੇ ਹੋ, ਇਹ ਜਦੋਂ ਕਮੈਂਟਾਂ ਚ ਆਉਂਦਾ ਤਾਂ ਉਦੋਂ ਪਤਾ ਲੱਗ ਜਾਂਦਾ ਕਿ ਵੱਡੀ ਗਿਣਤੀ ਜਨਤਾ ਦਾ ਦਿਮਾਗ ਕੀ ਚੱਲ ਰਿਹਾ। ਜ਼ਰੂਰੀ ਨਹੀਂ ਕਿ ਦੋ ਚਾਰ ਬੰਦੇ ਠੀਕ ਸੋਚ ਸਕਦੇ ਨੇ। ਤਾਂ ਮੈਨੂੰ ਲੱਗਦਾ ਵਿਰੋਧੀ ਪਾਰਟੀਆਂ ਨੇ ਔਰ ਕਈ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲਾਂ ਕਹੀਆਂ ਬਈ ਭਗਵੰਤ ਮਾਨ ਸਰਕਾਰ ਦਾ ਉਹ ਖਾਸ ਅਫਸਰ ਸੀ, ਭਗਵੰਤ ਮਾਨ ਸਰਕਾਰ ਦਾ ਉਹ ਲਾਡਲਾ ਸੀ, ਚਹੇਤਾ ਸੀ, ਉਹਨੂੰ ਤਾਂ ਕਰਕੇ ਇਹਨਾਂ ਦੇ ਰਾਜ 'ਚ ਮਤਲਬ ਉਹਨੂੰ ਉਹਨੂੰ ਉੱਚਾ ਅਹੁਦਾ ਦੇ ਕੇ DIG ਬਣਾਇਆ ਗਿਆ। ਤੇ ਇਸ ਤਰ੍ਹਾਂ ਦੇ ਸਵਾਲ ਨੇ ਕਿ ਉਹਨੂੰ ਖਾਸ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ, ਇੱਥੋਂ ਤੱਕ ਐਂਟੀ ਡਰੱਗ ਜਿਹੜੀ ਮੁਹਿੰਮ ਹੈ ਉਹਦਾ ਵੀ ਉਹਨੂੰ ਇੰਚਾਰਜ ਜਾਂ ਮੁੱਖ ਜ਼ਿੰਮੇਵਾਰੀ ਦੇ ਕੇ ਚਲਾਇਆ ਗਿਆ। ਤੇ ਜੇ ਇਹ ਗੱਲਾਂ ਹਨ ਜਾਂ ਨਹੀਂ ਹਨ, ਇਹਦੇ ਉੱਪਰ ਸਥਿਤੀ ਪੰਜਾਬ ਸਰਕਾਰ ਨੂੰ ਜ਼ਰੂਰ ਸਾਫ਼ ਕਰਨੀ ਚਾਹੀਦੀ ਹੈ। ਸਵਾਲ ਵੱਡੇ ਨੇ, ਵਿਰੋਧੀਆਂ ਨੇ ਕੀਤੇ ਨੇ। ਸੁਖਪਾਲ ਖਹਿਰਾ ਤਾਂ ਸਪਸ਼ਟ ਕਹਿ ਰਿਹਾ ਕਿ ਜਿਹੜੀ ਇਹ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਕਹਿੰਦੇ ਨੇ, ਉਹਦੀ ਫੂਕ ਨਿਕਲ ਗਈ ਹੈ। ਨਾਲ ਹੀ ਯੁੱਧ ਨਸ਼ਿਆਂ ਵਿਰੁੱਧ ਦੀ ਵੀ ਉਹ ਕਹਿ ਰਿਹਾ ਫੂਕ ਨਿਕਲ ਗਈ ਹੈ, ਕਿਉਂਕਿ ਇਸ ਅਧਿਕਾਰੀ ਨੂੰ ਉਸ ਮੁਹਿੰਮ ਦੇ ਵਿੱਚ ਵੀ ਲਾਇਆ ਹੋਇਆ ਸੀ। ਹੁਣ ਇਹ ਸਾਰਾ ਕੁਝ ਜਿਹੜਾ ਉਹ ਰਲਿਆ ਮਿਲਿਆ ਜਿਹਾ ਪਿਆ, ਆਉਣ ਵਾਲੇ ਦਿਨਾਂ 'ਚ ਨਿੱਤਰ ਵੀ ਸਕਦਾ ਤੇ ਗੁੱਝ ਗੜੁੱਪੇ ਰਹਿ ਵੀ ਸਕਦਾ। ਤੁਸੀਂ ਇਹਦੇ ਉੱਪਰ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।